ਕੰਮ ਕਰਾਂਗੇ ਤੇ ਜਿੰਗਾਈ ਵੀ ਮਿਲੂ ਤੇ ਭਗਵਾਨ ਰਾਮ ਦੀ ਉਤੇ ਕਿਰਪਾ ਵੀ ਹੋਊਗੀ ਤੇ ਜੇ ਆਪਾਂ ਮਾੜਾ ਕਰਾਂਗੇ ਉਹਦਾ ਹਸ਼ਰ ਬਹੁਤ ਮਾੜਾ ਹੋਊਗਾ ਸੋ ਮੈਂ ਅੱਜ ਸਾਰੇ ਇਲਾਕੇ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਸਟੇਜ ਸੈਕਰੀ ਸਾਹਿਬ ਕਹਿ ਰਹੇ ਸੀ ਵੀ ਇਹ ਸਿਆਸੀ ਸਟੇਜ ਦੇ ਮੈਂ ਵੀ ਸਮਝਦਾ ਇਹ ਧਾਰਮਿਕ ਸਟੇਜ ਆ ਮੈਨੂੰ ਬੜੀ ਬੜਾਈ ਤੇ ਆਉਣ ਦਾ ਮੌਕਾ ਮਿਲਿਆ ਔਰ ਬੜਾ ਕਿਰਪਾ ਵੀ ਹੋਈ ਆ ਗੁਰੂ ਦੀ ਤੇ ਅੱਜ ਮੈਂ ਇਹ ਗੱਲ ਕਹਿਣਾ ਰਹਿ ਨਹੀਂ ਸਕਦਾ ਕਿਉਂਕਿ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਸ਼ਹਿਰ ਵਾਲਿਆਂ ਨੂੰ ਇਹ ਦੱਸਣਾ ਚਾਹ ਕਿ ਤੁਹਾਡੇ ਇਸ ਸ਼ਹਿਰ ਲਈ ਮੇਰਾ ਖਿਆਲ ਇਨਾ ਕੁਤੇ ਮੇਰਾ ਹੱਕ ਆ ਬੋਲਣ ਦਾ ਤੇ ਦੱਸਣ ਦਾ ਵੀ ਤੁਹਾਨੂੰ ਸਾਰਿਆਂ ਨੂੰ 35 ਕਰੋੜ ਰੁਪਏ ਦਾ 35 ਕਰੋੜ ਰੁਪਏ ਦਾ ਕਰਨ ਤਾਂ ਸ਼ਹਿਰ ਦੀ ਨਿਹਾਰ ਬਦਲ ਲਈ ਤੁਹਾਡੇ ਕੋਲ ਪੈਸੇ ਆ ਚੁੱਕੇ ਆ 35 ਕਰੋੜ ਰੁਪਇਆ ਸ਼ਹਿਰ ਦੇ ਵਿੱਚ ਲੱਗੂਗਾ ਕਿ ਜੇ ਅੱਗੇ ਵੀ ਤੁਸੀਂ ਕਿਰਪਾ ਕੀਤੀ ਆ ਕਿ ਸ਼ਹਿਰ ਦੀ ਲੋਹਾਰ ਬਦਲੀ ਔਰ ਇਸ 35 ਕਰੋੜ ਦਾ ਕੋਈ ਬੰਦਾ ਵੀ ਕਹੂਗਾ ਜਿੱਥੇ ਵੀ ਕੋਈ ਖਰਾਬੀ ਹੋਊਗੀ ਜਿੱਥੇ ਕੋਈ ਕੰਮ ਕਰਨ ਵਾਲੇ ਹੋਣਗੇ ਉਹ ਤੁਹਾਡੇ ਕੰਮ ਜਿਹੜੇ ਆ ਉਹ ਅਸੀਂ ਭਗਵਾਨ RAM ਦੀ ਕਿਰਪਾ ਨਾਲ ਉਸ ਗੁਰੂ ਦੀ ਕਿਰਪਾ ਨਾਲ ਉਹ ਤੁਹਾਡੇ ਸਾਰੇ ਕੰਮ ਜਿਹੜੇ ਆ ਕੰਪਲੀਟ ਕਰਾਂਗੇ ਸੋ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ ਵੀ ਮੈਂ ਕਰਦਾ ਔਰ ਆਸ਼ੀਰਵਾਦ ਵੀ ਕਰਦਾ ਕਿ ਤੁਸੀਂ ਇਸੇ ਪਿਆਰ ਇਤਫਾਕ ਔਰ ਇਸੇ ਤਰ੍ਹਾਂ ਇਕੱਠ ਦੇ ਵਿੱਚ ਰਹਿ ਕੇ ਆਪਾਂ ਤਰੰਤਲ ਸ਼ਹਿਰ ਦੀ ਤਰੱਕੀ ਵੀ ਕਰਨੀ ਆ ਸ਼ਹਿਰ ਨੂੰ ਬਲੰਦੀਆ ਦੇ ਵੀ ਖੜਨਾ ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਸਵੇਰ ਤੋਂ ਹੀ ਜਿਹੜਾ ਉਹ ਡਵੈਲਪਮੈਂਟ ਦਾ ਕੰਮ ਸ਼ੁਰੂ ਹੋ ਜੂਗਾ ਬਹੁਤ ਬਹੁਤ ਧੰਨਵਾਦ ਜੈ ਸ਼੍ਰੀ ਰਾਮ